ਆ। ਜੇ ਕੋਈ ਸਿੰਘ ਕੋਈ ਅੰਮ੍ਰਿਤ ਜਿਹਨੇ ਛਕਿਆ ਆ ਤੇ ਉਹ ਵਿਚਾਰਾ ਥੱਲੇ ਲੱਗ ਕੇ ਰਹਿਣ ਡਿਆ ਆ। ਹੁਣ ਇਹ ਗੱਲ ਦਾ ਗੁੱਸਾ ਲੱਗਣਾ ਆ ਤੇ ਗੱਲ ਆਪਾਂ ਸੱਚੀ ਕਰ ਦੇਣੀ ਆ ਤੇ ਕਰਨੀ ਜ਼ਰੂਰ ਆ। ਉਸ ਬੰਦੇ ਦੇ ਜਾ ਕੇ ਧੋ ਧੋ ਕੇ ਗੰਦੇ ਮੁਸ਼ਕ ਦੇ ਮਾਰੇ ਸੜੇ ਪੈਰ ਧੋ ਧੋ ਕੇ ਪੀਣ ਡਏ ਆ। ਕਈ ਮੈਂ ਵੇਖੇ ਆ ਬੁੜੀਆਂ ਤੇ ਬੰਦੇ ਜਿਹੜੇ ਆ, ਉਹਨਾਂ ਦੇ ਪੈਰਾਂ ਦੇ ਵਿੱਚ, ਪਖੰਡੀਆਂ ਦੇ ਵਿੱਚ ਡਿੱਗਣ ਡਏ ਜਾ ਕੇ। ਕੁਝ ਕੁ ਲੋਕ ਜਿਹੜੇ ਨੇ ਉਹਨਾਂ ਪਖੰਡੀਆਂ ਦੇ ਪੈਰਾਂ ਵਿੱਚ ਬਹਿੰਦੇ ਨੇ ਜਾ ਕੇ, ਆਪਣੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਛੱਡ ਕੇ। ਤੇ ਜਿਹੜੇ ਆ ਪਖੰਡੀ ਆ, ਇਹ ਪਖੰਡੀ ਤੁਹਾਡੀਆਂ ਜੇਬਾਂ ਲੁੱਟ ਰਹੇ ਨੇ, ਤੁਹਾਨੂੰ ਲੁੱਟ ਖਸੁੱਟ ਤੁਹਾਡੇ ਨਾਲ ਚੱਲ ਰਹੀ ਆ, ਤੁਹਾਨੂੰ ਪਤਾ ਨਹੀਂ ਲੱਗਣ ਡਿਆ। ਤੁਹਾਡੇ ਕਈ ਕੰਮ ਐਟੋਮੈਟਿਕ ਹੀ ਹੋ ਜਾਂਦੇ ਆ, ਤੁਸੀਂ ਸਮਝਦੇ ਆ ਕਿ ਖਰੇ ਸਾਡਾ ਇਹ ਬਾਬੇ ਦੇ ਕਾਰਨ ਕੰਮ ਹੋ ਗਿਆ ਆ। ਲੋਕ ਇਹ ਸੋਚਦੇ ਆ ਕਿ ਸਾਡੇ ਉੱਤੇ ਇਹ ਪਖੰਡੀ ਦੀ ਕਿਰਪਾ ਹੋ ਗਈ ਆ। ਪਖੰਡੀ ਦੀ ਕਿਰਪਾ ਨਹੀਂ ਹੋਈ, ਪਖੰਡੀ ਨੇ ਤੁਹਾਨੂੰ ਲੁੱਟ ਲਿਆ ਆ ਤੇ ਤੁਹਾਨੂੰ ਬੁੱਧੂ ਬਣਾ ਕੇ ਤੇ ਤੁਹਾਡੀਆਂ ਜੇਬਾਂ ਜਿਹੜੀਆਂ ਲੁੱਟ ਰਹੇ ਨੇ ਨਾ। ਕਈ ਬੀਬੀਆਂ ਨੇ ਇਹ ਲੋਕ ਜਿਹੜੇ ਪਖੰਡੀ ਨੇ ਔਰ ਸਿਰ ਚੜ੍ਹਾਏ ਨੇ। ਜੇਕਰ ਪਰਮਾਤਮਾ ਦੇ ਉੱਤੇ ਕਿਸੇ ਨੂੰ ਯਕੀਨ ਹੋਵੇ ਨਾ, ਤੇ ਇਹ ਬੰਦਾ ਛੱਡ ਕੇ ਆਪਣੇ ਗੁਰੂ ਨੂੰ ਕਿਤੇ ਨਹੀਂ ਜਾ ਸਕਦਾ। ਲੋਕੀ ਸਾਰੇ ਆਂਹਦੇ ਆ ਵੀ ਸਾਨੂੰ ਸੁੱਖ ਚਾਹੀਦਾ ਆ, ਸਾਨੂੰ ਉਹ ਗੁਰੂ ਨਹੀਂ ਚਾਹੀਦਾ ਜਿਹੜਾ ਸਾਨੂੰ ਗੁਰੂ ਕਵੇ ਕਿ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰੋ ਤੇ ਇਸ਼ਨਾਨ ਕਰਕੇ ਤੇ ਪ੍ਰਮਾਤਮਾ ਦੀ ਭਜਨ ਬੰਦਗੀ ਤੇ ਸਿਮਰਨ ਕਰੋ। ਸਾਨੂੰ ਉਹ ਗੁਰੂ ਨਹੀਂ ਚਾਹੀਦਾ। ਸਾਨੂੰ ਕਹਿੰਦੇ ਉਹ ਗੁਰੂ ਚਾਹੀਦਾ ਪਖੰਡੀ, ਜਿਹੜਾ ਸਾਨੂੰ ਕਹਵੇ ਵੀ ਭਾਵੇਂ ਬੇਸ਼ੱਕ 12 ਵਜੇ 1 ਵਜੇ ਉੱਠੋ, ਭਾਵੇਂ 12 ਵਜੇ ਉੱਠੋ ਤੇ ਭਾਵੇਂ 1 ਵਜੇ ਉੱਠੋ, ਤੁਹਾਨੂੰ ਮੂੰਹ ਧੋਣ ਦੀ ਵੀ ਲੋੜ ਨਹੀਂ, ਚਾਹ ਵੀ ਤੁਸੀਂ ਜਿੱਦਾਂ ਮਰਜ਼ੀ ਪੀ ਲਵੋ, ਪਰ ਮੇਰੇ ਕਹਿੰਦਾ ਦਰ ਦੇ ਉੱਤੇ ਆਉਣਾ ਆ ਤੇ ਇੱਥੇ ਤੁਸੀਂ ਰੋਜ਼ ਚੌਂਕੀ ਭਰਨੀ ਆ ਤੇ ਚੌਂਕੀ ਭਰ ਕੇ ਤੇ ਮੈਨੂੰ ਖੁਸ਼ ਕਰਨਾ ਤੇ ਮੇਰੀਆਂ ਖੁਸ਼ੀਆਂ ਤੁਸੀਂ ਪ੍ਰਾਪਤ ਕਰੋ। ਆਹ ਲੋਕਾਂ ਦਾ ਹਾਲ ਹੋਇਆ ਆ। ਜੇਕਰ ਆਪਾਂ ਗੱਲ ਕਰਦੇ ਆ ਵੀ ਸਿੰਘਾਂ ਦੀ ਜਾਂ ਕੋਈ ਇਹੋ ਜਿਹਾ ਪਖੰਡੀ ਕੋਈ ਦਾਅ ਆ ਜਾਵੇ, ਕੁੱਟਿਆ ਜਾਵੇ ਜਾਂ ਸਰਵਿਸ ਕੀਤੀ ਜਾਵੇ, ਜਿਸ ਨੂੰ ਤੇਲ ਤਾਲ ਦੇ ਦਿੱਤਾ ਜਾਵੇ ਸਿੰਘਾਂ ਵੱਲੋਂ, ਫਿਰ ਲੋਕ ਕਈ ਕਮੈਂਟਾਂ ਵਿੱਚ ਗੱਲਾਂ ਕਰਦੇ ਆ, ਫਿਰ ਬੱਬਰ ਸ਼ੇਰ ਬਣ ਜਾਂਦੇ ਆ। ਕਈ ਲੋਕ ਸਾਨੂੰ ਕਹਿ ਦਿੰਦੇ ਆ, ਤੁਸੀਂ ਫੇਸਬੁੱਕ ਤੇ ਬੋਲਦੇ ਆ ਜੀ, ਤੁਸੀਂ ਉਹ ਕਰਦੇ ਆ ਜੀ, ਜੇ ਕਰਦੇ ਆ। ਹਾਂ ਬਈ, ਅਸੀਂ ਫੇਸਬੁੱਕ ਤੇ ਬੋਲਦੇ ਆ, ਸਾਡੇ ਨਾਲ ਵੀਰ ਭਰਾ ਜੁੜੇ ਆ, ਅਸੀਂ ਸੱਚ ਦਾ ਪ੍ਰਚਾਰ ਕਰਦੇ ਆ। ਆ ਜਾਓ ਹੁਣ ਅੰਮ੍ਰਿਤਧਾਰੀਆਂ ਵੱਲ। ਜਿਹੜੇ ਅੰਮ੍ਰਿਤਧਾਰੀ ਭਾਊ ਅਤੇ ਬੀਬੀਆਂ ਹੋਏ ਨੇ ਕੁਝ ਕੁ। ਹੁਣ ਮੈਂ ਵੇਖਿਆ ਆ ਕਿ ਅੰਮ੍ਰਿਤਧਾਰੀ ਜਿਹੜੇ ਆ, ਉਹਨਾਂ ਦੀਆਂ ਬੀਬੀਆਂ ਦੇਖੀਆਂ ਤੁਸੀਂ, ਉਹਨਾਂ ਦਾ ਬਿਲਕੁਲ ਹੀ ਸਰਿਆ ਪਿਆ ਆ। ਬੀਬੀਆਂ ਦਾ ਸਰਿਆ ਪਤਾ ਕਿੱਦਾਂ ਪਿਆ ਆ? ਜੇ ਕੋਈ ਸਿੰਘ ਕੋਈ ਅੰਮ੍ਰਿਤ ਜਿਹਨੇ ਛਕਿਆ ਆ ਤੇ ਉਹ ਵਿਚਾਰਾ ਥੱਲੇ ਲੱਗ ਕੇ ਰਹਿਣ ਡਿਆ ਆ। ਹੁਣ ਇਹ ਗੱਲ ਦਾ ਗੁੱਸਾ ਲੱਗਣਾ ਆ ਤੇ ਗੱਲ ਆਪਾਂ ਸੱਚੀ ਕਰ ਦੇਣੀ ਆ ਤੇ ਕਰਨੀ ਜ਼ਰੂਰ ਆ। ਭਾਵੇਂ ਕਿਸੇ ਨੂੰ ਮਿਰਚਾਂ ਲੱਗਣ ਤੇ ਭਾਵੇਂ ਕਿਸੇ ਨੂੰ ਠੰਡ ਲੱਗੇ ਤੇ ਭਾਵੇਂ ਗਰਮੀ ਲੱਗੇ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੁਕਮ ਆ ਵੀ ਤੂੰ ਗੱਲ ਸੱਚੀ ਕਰਨੀ ਆ।
ਹੁਣ ਬੀਬੀ ਨੇ ਇਹਨੂੰ ਡਰਾ ਕੇ ਰੱਖਿਆ ਆ। ਬੀਬੀ ਨੇ ਕਿਹਾ ਵੀ ਤੂੰ ਗਾਤਰਾ ਜਿਹੜਾ ਨਾ, ਜਿਹੜਾ ਸ੍ਰੀ ਸਾਹਿਬ ਆ, ਤੂੰ ਆਪਣੇ ਕੁੜਤੇ ਦੇ ਥੱਲਿਓਂ ਦੀ ਪਾ, ਮੈਨੂੰ ਤੇਰੇ ਨਾਲ ਜਾਂਦਿਆਂ ਸ਼ਰਮ ਆਉਂਦੀ ਆ, ਮੈਨੂੰ ਤੇਰੇ ਨਾਲ ਜਾਂਦਿਆਂ ਸ਼ਰਮ ਆਉਂਦੀ ਆ ਕਿ ਲੋਕੀ ਕੀ ਕਹਿਣਗੇ, ਹਾਏ ਰੱਬਾ ਤੂੰ ਕੀ ਬਣਿਆ ਆ, ਮੈਂ ਤੇ ਸੁਰਖੀਆਂ ਲਾਉਣੀਆਂ ਆ, ਬਿੰਦੀਆਂ ਲਾਉਣੀਆਂ ਆ, ਮਾਂਗ ਮੈਂ ਸੰਧੂਰ ਭਰਨਾ ਆ, ਤੇ ਲੋਕ ਮੇਰੇ ਕੋ ਕਿਆ ਕਹੇਂਗੇ, ਲੋਕ ਮੈਨੂੰ ਕੀ ਕਹਿਣਗੇ ਕਿ ਤੂੰ ਕੀ ਬਣਿਆ ਆ। ਉਹ ਵਿਚਾਰਾ ਕੋਈ ਮੈਂ ਦੇਖਿਆ ਕੋਈ ਪਾਠੀ, ਕੋਈ ਗ੍ਰੰਥੀ, ਮੈਂ ਕਈ ਦੇਖਦਾ ਯਾਰ, ਮੈਂ ਕੀ ਦੱਸਾਂ ਤੁਹਾਨੂੰ, ਉਹਨਾਂ ਨੇ ਥੱਲਿਓਂ ਦੀ ਗਾਤਰੇ ਪਾ ਕੇ ਤੇ ਲੁਕ ਲੁਕਾ ਕਰਕੇ ਤੇ ਫੇਰ ਜਾਂਦੇ ਆ, ਤੇ ਉਹਨਾਂ ਦੇ ਬੀਬੀਆਂ ਜਿਹੜੀਆਂ ਉਹਨਾਂ ਦੇ ਸਿਰਾਂ ਤੇ ਬੈਠੀਆਂ ਆ, ਕਿਉਂਕਿ ਉਹਨਾਂ ਦੀਆਂ ਬੀਬੀਆਂ ਜਿਹੜੀਆਂ ਉਹਨਾਂ ਨੂੰ ਚੰਗੇ ਕਰਮ ਦੇ ਵਿੱਚ ਪੈਣ ਹੀ ਨਹੀਂ ਦਿੰਦੀਆਂ। ਕਈ ਬੀਬੀਆਂ ਨੇ ਵੇਖਿਆ ਆ ਕਿ ਲੱਤਾਂ ਦੇ ਨਾਲ ਐਡੇ ਐਡੇ ਤਗੜੇ ਮੋਟੇ ਕਰਕੇ ਧਾਗੇ ਬੱਧੇ ਕਾਲੇ, ਐਡੇ ਐਡੇ ਮੋਟੇ ਧਾਗੇ ਬੱਧੇ ਆ। ਤੇ ਕਈ ਬੀਬੀਆਂ ਨੇ ਵੇਖਿਆ ਮੈਂ, ਤੇ ਉਹਨਾਂ ਨੇ ਨਾ ਇੱਥੋਂ ਆਈਬ੍ਰੋ ਐ ਬਰੀਕ ਕਰਾਏ ਆ, ਇੱਕ ਪਾਸੇ ਉਹਨਾਂ ਨੇ ਗਾਤਰਾ ਵੀ ਪਾਇਆ ਆ, ਐਨ ਗਾਤਰਾ ਪਾਇਆ, ਸ੍ਰੀ ਸਾਹਿਬ ਪਾਇਆ ਆ, ਤੇ ਪੂਰੀਆਂ ਆਪਣੇ ਆਪ ਨੂੰ ਬੜੀਆਂ ਕਹਿੰਦੀਆਂ ਵੀ ਅਸੀਂ ਗੁਰੂ ਗੋਬਿੰਦ ਸਿੰਘ ਦੀਆਂ ਸਿੰਘਣੀਆਂ ਆ। ਤੇ ਉਹਨਾਂ ਨੇ ਆਈਬ੍ਰੋ ਆਪਣੇ ਐ ਪਤਲੇ ਕਰਾਏ ਆ ਵੀ ਕਿਤੇ ਮੋਟੇ ਨਾ ਹੋਣ, ਵੀ ਪਤਲੇ ਚਾਹੀਦੇ ਮੈਨੂੰ ਸੋਹਣੀਆਂ ਲੱਗਣ। ਜਿਹੜੇ ਪੰਜ ਕਕਾਰ ਮਹਾਰਾਜ ਨੇ ਸਾਨੂੰ ਬਖਸ਼ੇ ਆ, ਇਹ ਸੱਚਖੰਡ ਦੇ ਕਕਾਰ ਆ, ਇਹੋ ਤੁਸੀਂ ਆਪਣੇ ਸਰੀਰ ਦੇ ਨਾਲ ਸਜਾਉਂਦੇ ਆ ਤੇ ਇਹਨਾਂ ਦੇ ਨਾਲ ਹੀ ਤੁਹਾਡਾ ਸੋਹਣਾਪਨ ਹੋਣਾ ਆ। ਆਹ ਜਿਹੜੀਆਂ ਤੁਸੀਂ ਸੁਰਖੀਆਂ ਲਾਉਂਦੇ ਆ, ਇਹ ਜਾਨਵਰਾਂ ਦਾ ਲਹੂ ਲਾਉਣ ਡਏ ਤੁਸੀਂ ਆਪਣੇ ਮੂੰਹਾਂ ਤੇ ਬੁੱਲ੍ਹਾਂ ਉੱਤੇ, ਤੇ ਬਿੰਦੀਆਂ ਲਾਉਣੀਆਂ, ਤੇ ਸਨਾਤਨ ਧਰਮ ਵਾਲਾ ਲੋਕ ਸਾਰੇ ਮੇਕਅਪ ਇਹ ਬੀਬੀਆਂ ਕਰਦੀਆਂ ਤੇ ਉਦਾਂ ਅਸੀਂ ਆਂਹਦੇ ਅਸੀਂ ਸਿੱਖ ਆ। ਸਿੱਖ ਕਿਹੜੇ ਬੰਨੇ ਹੋਏ? ਹੁਣ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਚਾਹੀਦੀ ਹੈ ਸਿੰਘਣੀ ਔਰ ਸਿੰਘ ਇਦਾਂ ਦਾ ਚਾਹੀਦਾ ਆ ਵੀ ਜਿਹੜੀ ਸਿੰਘਣੀ ਉਹ ਹੋਵੇ ਜਿਹੜੀ ਅੰਮ੍ਰਿਤ ਛਕ ਕੇ ਕੰਨਾਂ ਦੇ ਵਿੱਚ ਕੋਕਰੂ ਨਾ ਪਾਵੇ, ਕਾਂਟੇ ਨਾ ਪਾਵੇ, ਨੱਕ ਦੇ ਵਿੱਚ ਕੋਈ ਨਥਲੀ ਨਾ ਪਾਵੇ, ਕੋਈ ਕੋਕਾ ਨਾ ਪਾਵੇ, ਕੋਈ ਭਰਵੱਟੇ ਨਾ ਮਨਵਾਵੇ। ਇੱਕ ਮੈਂ ਬੀਬੀ ਨੂੰ ਫੜ ਲਿਆ ਤੇ ਮੈਂ ਕਿਹਾ, ਬੀਬੀ ਹੁਣ ਮੇਰੀ ਗੱਲ ਸੁਣ ਕੇ ਜਾਈਂ।
ਪਹਿਲਾਂ
ਐਲਰਜੀ ਸੀ, ਜਿਵੇਂ ਆਹ ਚੀਜ਼ਾਂ 'ਚ, ਆਹ ਚੀਜ਼ਾਂ 'ਚ ਤੇ ਆਹ ਜੋੜਾਂ 'ਚ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹਦੇ ਥੱਲੇ ਗੋਲ ਗੋਲ ਧਾਰੇ ਤੇ ਜੀ, ਤੇ ਉਹਦੇ ਉੱਪਰ ਖਾਜ ਹੁੰਦੀ ਸੀ, ਪਾਣੀ ਛਿਮਦਾ ਸੀ, ਲਹੂ ਵਾਲਾ ਕੰਮ ਸੀ।
ਠੀਕ ਹੈ ਜੀ।
ਜਿਵੇਂ ਪੂਰੀ ਦਿੱਕਤ ਆਉਂਦੀ ਸੀ ਜੀ, ਨੀਂਦ ਨਹੀਂ ਆਉਂਦੀ ਸੀ ਜੀ।
ਠੀਕ ਹੈ ਜੀ।
ਬੇਚੈਨੀ ਲੱਗੀ ਰਹਿੰਦੀ ਸੀ, ਪੈ ਨਹੀਂ ਸਕਦੇ ਤੇ, ਤੇ ਗਰਮੈਸ਼ ਜ਼ਿਆਦਾ ਸੀ ਬਹੁਤ।
ਦੋਸਤੋ, ਜੇ ਤੁਹਾਨੂੰ ਵੀ ਜਾਂ ਤੁਹਾਡੇ ਕਿਸੇ ਰਿਸ਼ਤੇਦਾਰ ਨੂੰ ਕਿਸੇ ਵੀ ਤਰ੍ਹਾਂ ਦੀ ਐਲਰਜੀ ਦੀ ਦਿੱਕਤ ਹੈ ਸਕਿਨ ਦੀ, ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਸਾਡਾ ਪਿੰਡ ਲੋਹਾਰ ਮਾਜਰਾ, ਤਹਿਸੀਲ ਨਾਭਾ, ਡਿਸਟ੍ਰਿਕਟ ਪਟਿਆਲਾ। ਸਾਡੇ ਦਿੱਤੇ ਗਏ ਨੰਬਰ ਦੇ ਉੱਪਰ ਕਾਲ ਕਰਕੇ ਤੁਸੀਂ ਦਵਾਈ ਘਰੇ ਵੀ ਮੰਗਵਾ ਸਕਦੇ ਹੋ ਤੇ ਬਹੁਤ ਹੀ ਵਧੀਆ ਰਿਜ਼ਲਟ ਨੇ। ਸਤਿ ਸ਼੍ਰੀ ਅਕਾਲ ਨਿਰਭੈ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ।
ਕਹਿੰਦੀ, ਹਾਂਜੀ ਬਾਬਾ ਜੀ। ਮੈਂ ਕਿਹਾ, ਤੂੰ ਸ੍ਰੀ ਸਾਹਿਬ ਪਾਇਆ ਆ, ਅੰਮ੍ਰਿਤ ਵਾਕਿਆ ਛਕਿਆ ਤੂੰ ਕਿ ਲੈ ਕੇ ਉਦਾਂ ਹੀ ਪਾਇਆ ਕਿਤੋਂ ਦੁਕਾਨ ਤੋਂ? ਕਹਿੰਦੀ, ਨਹੀਂ ਬਾਬਾ ਜੀ, ਮੈਂ ਤੇ ਅੰਮ੍ਰਿਤ ਛਕਿਆ ਆ। ਤੇ ਮੈਂ, ਬੀਬੀ ਤੂੰ ਮੇਰੀ ਇੱਕ ਗੱਲ ਦੱਸ ਨਾਲੇ ਤੂੰ ਕੰਨਾਂ ਦੇ ਵਿੱਚ ਗਹਿਣੇ ਪਾ ਕੇ ਬੈਠੀ ਆ, ਤੇ ਨਾਲੇ ਤੂੰ ਸੁਰਖੀ ਲਾਈ ਆ, ਨਾਲੇ ਬਿੰਦੀ ਵੀ ਲਾਈ ਆ, ਤੇ ਮਾਂਗ ਦੇ ਵਿੱਚ ਤੂੰ ਸੰਧੂਰ ਵੀ ਭਰਿਆ ਆ, ਤੇ ਧਾਗਾ ਵੀ ਪੈਰਾਂ ਨੂੰ ਪਾਇਆ, ਸਾਰੇ ਕੰਮ ਤੂੰ ਕਰਮਕਾਂਡ ਕਰਕੇ ਬੈਠੀ ਆ, ਤੇ ਇੱਕ ਪਾਸੇ ਤੂੰ ਸ੍ਰੀ ਸਾਹਿਬ ਪਾਏ। ਮੈਂ ਕਿਹਾ ਤੈਨੂੰ ਪੰਜਾਂ ਪਿਆਰਿਆਂ ਨੇ ਦੱਸਿਆ ਨਹੀਂ ਵੀ ਇਹ ਕੰਮ ਨਹੀਂ ਕਰਨੇ, ਧਾਗੇ ਤਵੀਤਾਂ ਤੋਂ ਦੂਰ ਰਹਿਣਾ ਆ? ਕਹਿੰਦੀ, ਬਾਬਾ ਜੀ ਕੀ ਕਰੀਏ, ਇੱਥੇ ਸਾਰੇ ਪਾਈ ਫਿਰਨ ਡਏ ਆ। ਉਹ ਮੈਂ ਕਿਹਾ ਜੇਕਰ ਉਹ ਭੇਡਾਂ ਹੋ ਕੇ ਖੂਹ ਦੇ ਵਿੱਚ ਡਿੱਗਣ ਡਈਆਂ ਤਾਂ ਬੀਬੀ ਤੂੰ ਤਾਂ ਨਾ ਡਿੱਗ। ਕਹਿੰਦੀ, ਨਹੀਂ ਬਾਬਾ ਜੀ, ਫਿਰ ਕੀ ਆ? ਮੈਂ ਫਿਰ ਤੂੰ ਇਹ ਨਾ ਸਮਝ ਵੀ ਤੂੰ ਗੁਰੂ ਵਾਲੀ ਆ, ਤੂੰ ਫਿਰ ਨਗੁਰੀ ਦੀ ਨਗੁਰੀ ਰਹਿ ਗਈ ਆ, ਤੇਰਾ ਕਿਤੇ ਵੀ ਭਲਾ ਨਹੀਂ ਹੋਣਾ ਜੇਕਰ ਤੁਸੀਂ ਇਹੋ ਜਿਹੇ ਕਰਮਕਾਂਡ ਕਰਦੇ ਹੋ ਤੇ। ਹੁਣ ਮੈਂ ਇੱਕ ਵੀਰ ਨੂੰ ਪੁੱਛਿਆ, ਮੈਂ ਕਿਹਾ ਬਾਬਾ ਤੂੰ ਮੇਰੀ ਗੱਲ ਸੁਣ, ਆ ਜਿਹੜੀ ਤੇਰੀ ਆ ਘਰ ਵਾਲੀ ਆ, ਬੀਬੀ ਆ, ਆਪਾਂ ਸਿੱਧੀ ਗੱਲ ਕਰ ਲਿਆ, ਆਪਾਂ ਡਰ ਡੁਰ ਨਹੀਂ ਕਿਸੇ ਦਾ ਵੀ। ਆਪਾਂ ਮੈਂ ਕਿਹਾ ਵੀ ਆ ਤੁਸੀਂ ਅੰਮ੍ਰਿਤ ਛਕਿਆ ਆ ਤੇ ਤੂੰ ਇਹਨੂੰ ਨਹੀਂ ਅੰਮ੍ਰਿਤ ਛਕਾਇਆ? ਕਹਿੰਦਾ ਬਾਬਾ, ਇਹ ਕਹਿੰਦੀ ਮੈਂ ਨਹੀਂ ਅੰਮ੍ਰਿਤ ਛਕਣਾ, ਤੂੰ ਬਣ ਜਾ ਬਾਬਾ ਜਾਂ ਮੈਂ ਨਹੀਂ ਬਣਨਾ, ਇਹ ਮੈਨੂੰ ਨਹੀਂ ਕੋਈ ਲੋੜ ਬਣਨ ਦੀ, ਤੇ ਮੈਂ ਤਾਂ ਜੇ ਆਪਣੇ ਹਾਰ ਸ਼ਿੰਗਾਰ ਪੂਰੇ ਕਰਨੇ ਆ, ਮੈਂ ਤਾਂ ਜੇ ਪੈਰਾਂ 'ਚ ਝਾਂਜਰਾਂ ਪਾਉਣੀਆਂ ਆ, ਇਹ ਝਾਂਜਰਾਂ ਦੇ ਨਾਲ ਜਿਹੜੇ ਬੋਰ ਲੱਗੇ ਹੁੰਦੇ ਆ, ਛਣ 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 ਛਣ, ਉਹ ਮੈਂ ਵਿਹੜੇ 'ਚ ਜੇ ਛਣਕਾਉਣੇ ਆ। ਤੇ ਕਹਿੰਦੀ ਮੈਂ ਤਾਂ ਸੁਰਖੀ ਵੀ ਲਾਉਣੀ ਆ, ਮੈਂ ਬਿੰਦੀ ਵੀ ਲਾਉਣੀ ਆ, ਮੈਂ ਮਾਂਗ ਮੈਂ ਸੰਧੂਰ ਵੀ ਭਰਨਾ ਤੇ ਮੈਂ ਗਿੱਟਿਆਂ ਨੂੰ ਧਾਗੇ ਵੀ ਬੰਨ੍ਹਣੇ ਆ, ਤੇ ਮੈਂ ਜਿੱਥੇ ਮਰਜ਼ੀ ਜੋ ਮਰਜ਼ੀ ਕਰਾਂ। ਉਹ ਮੈਂ ਕਿਹਾ ਫਿਰ ਤੁਹਾਡਾ ਕਿਸੇ ਵੀ ਥਾਂ ਤੇ ਭਲਾ ਨਹੀਂ ਹੋਣਾ। ਫਿਰ ਜਿਹੜੇ ਮਹਾਰਾਜ ਦੇ ਪੰਜ ਕਕਾਰ ਪਾਏ ਆ, ਉਹਨਾਂ ਨੂੰ ਤੁਸੀਂ ਮੱਥਾ ਟੇਕ ਦਿਓ, ਲਾਹ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਰੱਖ ਦਿਓ, ਮਹਾਰਾਜ ਦੇ ਅੱਗੇ, ਤੇ ਤੁਸੀਂ ਆਪਣੇ ਪਹਿਲਾਂ ਹਾਰ ਸ਼ਿੰਗਾਰ ਹੀ ਪੂਰੇ ਕਰ ਲਓ। ਤੁਹਾਨੂੰ ਸੋਝੀ ਆ ਜੂਗੀ ਨਾ, ਸੋਝੀ ਆ ਜੂਗੀ ਤੇ ਫੇਰ ਤੁਸੀਂ ਗੁਰੂ ਵਾਲੇ ਬਣ ਜਾਓ। ਕਿਉਂ ਦੋ ਬੇੜੀਆਂ 'ਚ ਪੈਰ ਰੱਖ ਕੇ ਤੇ ਚੱਡੇ ਪੜਵਾਉਣ ਵਾਲਾ ਕੰਮ ਕਰਨ ਡਏ ਆ? ਚੱਡੇ ਪਾੜ ਜਾਂਦੇ ਚੱਡੇ, ਦੋ ਬੇੜੀਆਂ 'ਚ ਪੈਰ ਜਿਹਨੇ ਰੱਖਣੇ ਆ। ਜਿਹੜੇ ਬੰਦੇ ਅੰਮ੍ਰਿਤ ਛਕ ਕੇ, ਕਲਗੀਧਰ ਪਾਤਸ਼ਾਹ ਦਾ ਅੰਮ੍ਰਿਤ ਛਕ ਕੇ ਦਾੜ੍ਹੀਆਂ ਨੂੰ ਕਾਲੇ ਕਰਦੇ ਆ ਨਾ, ਦਾੜ੍ਹੀਆਂ ਕਾਲੀਆਂ ਕਰਕੇ ਐਂ ਰੱਖਦੇ ਆ ਵੀ ਇਹ ਸਮਝੋ ਵੀ ਉਹਨਾਂ ਬੰਦਿਆਂ ਦੇ ਅੰਦਰ ਇਸ਼ਕ ਮੁਸ਼ਕ ਭੁੜਕਦਾ ਆ। ਇਸ਼ਕ, ਉਹਨਾਂ ਬੰਦਿਆਂ ਦੇ ਅੰਦਰ ਇਸ਼ਕ ਆ। ਉਹਨਾਂ ਬੰਦਿਆਂ ਦੇ ਇਸ਼ਕ ਪਤਾ ਅੰਦਰ ਕਿਹੜਾ? ਕਾਮ ਦਾ ਇਸ਼ਕ ਆ ਕਿ ਅਸੀਂ ਕਾਮੀ ਬੰਦੇ ਆ। ਆਪਣੇ ਅੰਦਰ ਭਗਤੀ ਦਾ ਇਸ਼ਕ ਹੋਣਾ ਚਾਹੀਦਾ, ਆਪਣੇ ਅੰਦਰ ਸੇਵਾ ਦਾ ਇਸ਼ਕ ਹੋਣਾ ਚਾਹੀਦਾ, ਆਪਣੇ ਅੰਦਰ ਸਵੇਰੇ ਉੱਠ ਕੇ ਨਾਮ ਜਪਣ ਦਾ ਇਸ਼ਕ ਹੋਣਾ ਚਾਹੀਦਾ ਆ, ਆਪਣੇ ਅੰਦਰ ਸਵੇਰੇ ਉੱਠ ਕੇ ਇਸ਼ਨਾਨ ਕਰਨ ਦਾ ਇਸ਼ਕ ਹੋਣਾ ਚਾਹੀਦਾ ਆ, ਆਪਣੇ ਅੰਦਰ ਗੁਰਬਾਣੀ ਪੜ੍ਹਨ ਦਾ ਤੇ ਗਰੀਬਾਂ ਗੁਰਬਿਆਂ ਦੀ ਸੇਵਾ ਕਰਨ ਦਾ ਇਸ਼ਕ ਹੋਣਾ ਚਾਹੀਦਾ ਆ। ਆਪਣੇ ਅੰਦਰ ਇਸ਼ਕ ਇਹ ਆ ਵੀ ਸਾਨੂੰ ਕੋਈ ਬੀਬੀ ਵੇਖੇ, ਕੋਈ ਕੁੜੀ ਕਾੜੀ ਵੇਖੇ ਤੇ ਅਸੀਂ ਸੋਹਣੇ ਲੱਗੀਏ ਤੇ ਉਹ ਸਾਡੇ ਤੇ ਮਾਇਲ ਹੋਵੇ ਤੇ ਅਸੀਂ ਉਹਨਾਂ ਅੱਖ ਮਟੱਕੇ ਕਰੀਏ। ਲੱਖ ਦੀ ਲਾਹਨਤ ਤੁਹਾਡੇ ਤੇ ਓਏ, ਹੱਦ ਹੋ ਗਈ ਤੁਹਾਡੇ ਵਾਲੀ ਓਏ। ਦਾੜ੍ਹੀਆਂ ਕਾਲੀਆਂ ਕਰਦੇ ਤੁਸੀਂ ਐਸ ਕਰਕੇ। ਆ ਮੇਰੇ ਦਾੜ੍ਹੇ ਦੇ ਵਿੱਚ ਵੇਖੋ ਕਿੰਨੇ ਹੀਰੇ ਆ, ਆ ਵੇਖ ਲਓ ਕਿੰਨੇ ਹੀਰੇ ਆਏ ਆ। ਇਹਨਾਂ ਨੂੰ ਕਦੇ ਜ਼ਿੰਦਗੀ 'ਚ ਅਸੀਂ ਕਾਲੇ ਨਹੀਂ ਕਰਾਂਗੇ, ਕਿਉਂਕਿ ਜਿਹੜਾ ਬੰਦਾ ਦਾੜ੍ਹੇ ਕਾਲੇ ਕਰਕੇ ਜੀਂਦਾ ਨਾ, ਉਹਦਾ ਕਿਤੇ ਭਲਾ ਨਹੀਂ ਹੋਣਾ। ਉਹਦਾ ਇੱਥੇ ਵੀ ਮੂੰਹ ਕਾਲਾ ਤੇ ਉੱਥੇ ਵੀ ਮੂੰਹ ਕਾਲਾ। ਜਦੋਂ ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਅੰਮ੍ਰਿਤ ਛਕ ਲਿਆ ਨਾ, ਕੰਨ ਛੇਦਕ, ਨੱਕ ਛੇਦਕ ਗਹਿਣੇ ਨਹੀਂ ਪਾਉਣੇ, ਦਾੜ੍ਹੀਆਂ ਕਾਲੀਆਂ ਨਹੀਂ ਕਰਨੀਆਂ, ਬੀਬੀਆਂ ਨੇ ਆਪਣੇ ਕੇਸਾਂ ਦੀ ਬੇਅਦਬੀ ਨਹੀਂ ਕਰਨੀ, ਭਰਵੱਟੇ ਨਹੀਂ ਮਨਾਉਣੇ। ਜੇਕਰ ਭਰਵੱਟੇ ਮਨਾਉਣੇ ਆ, ਕੇਸਾਂ ਦੀਆਂ ਬੇਅਦਬੀਆਂ ਕਰਦੇ ਆ ਨਾ, ਜੇ ਮੰਨ ਲਓ ਤੁਹਾਡੇ ਕਿਤੇ ਸੱਟ ਫੇਟ ਲੱਗ ਗਈ ਆ, ਤੁਸੀਂ ਕਿਤੇ ਡਿੱਗ ਗਏ ਆ ਮੋਟਰਸਾਈਕਲ ਤੋਂ, ਜਾਂ ਤੁਹਾਡਾ ਕਿਤੇ ਕੋਈ ਗੱਲਬਾਤ ਐਕਸੀਡੈਂਟ ਪ੍ਰੋਬਲਮ ਆ ਗਈ ਆ, ਡਾਕਟਰ ਨੇ ਆਪਰੇਸ਼ਨ ਕਰਨਾ ਆ, ਉਹਨਾਂ ਚੀਰ ਫਾੜ ਆ, ਉਹਦੇ ਉੱਤੇ ਕੇਸਾਂ ਦੀ ਬੇਅਦਬੀ ਹੋ ਗਈ ਆ ਤੇ ਟਾਂਕੇ ਲੱਗੇ ਆ, ਤਾਂ ਫੇਰ ਸਮਝ ਲਓ ਵੀ ਆਪਾਂ ਕੋਈ ਇਹ ਦਿੱਕਤ ਦੇ ਵਿੱਚ ਪਏ ਆ ਤੇ ਕੇਸਾਂ ਦੀ ਬੇਅਦਬੀ ਹੋ ਗਈ ਜਾਂ ਕੋਈ ਬਿਮਾਰੀ ਆ ਗਈ ਸਰੀਰ ਦੇ ਉੱਤੇ, ਉਹਦੇ ਨਾਲ ਰੋਮਾਂ ਦੀ ਬੇਅਦਬੀ ਹੋਈ ਆ, ਫੇਰ ਤਾਂ ਆਪਾਂ ਗੱਲ ਮੰਨਦੇ ਆ। ਜਦੋਂ ਕੋਈ ਇਦਾਂ ਦੀ ਗੱਲ ਹੀ ਨਹੀਂ ਹੋਈ ਤੇ ਆਪਾਂ ਕਿਉਂ ਵਾਰ-ਵਾਰ ਲੋਕਾਂ ਨੂੰ ਗੁੰਮਰਾਹ ਕਰਦੇ, ਮਖੌਟਾ ਪਾ ਕੇ ਲੋਕਾਂ ਨੂੰ ਜੀਣ ਡਏ ਆ? ਬਿਲਕੁਲ ਕਦਾਚਿਤ ਇਦਾਂ ਦੇ ਕੰਮ ਨਾ ਕਰੋ। ਇਹ ਤੁਹਾਡੇ ਕੰਮ ਠੀਕ ਨਹੀਂਗੇ, ਇਹ ਤੁਹਾਡੇ ਕੰਮ ਮੰਨੇ ਨਹੀਂ ਜਾਣੇ। ਇਹ ਉੱਥੋਂ ਸਿਰਫ ਕਾਂਟਾ ਵੱਜ ਕੇ ਮਿਲਣਾ ਆ। ਉਹਨਾਂ ਨੇ ਕਹਿਣਾ ਕੋਈ ਅੰਮ੍ਰਿਤ ਨਹੀਂ ਤੇਰਾ ਛਕਿਆ ਹੋਇਆ, ਤੂੰ ਐਵੇਂ ਫੇਕ ਬੰਦਾ ਆ, ਇਹ ਗੱਲਾਂ ਤੂੰ ਨਾ ਕਰ। ਮੰਨ ਲਓ ਆਪਣੇ ਕੋਈ ਗੱਲਬਾਤ ਹੋ ਗਈ ਆ, ਕੇਸਾਂ ਦੀ ਬੇਅਦਬੀ ਹੋ ਗਈ ਆ, ਕੋਈ ਵੀ ਕਿੱਦਾਂ ਦੀ ਬੇਅਦਬੀ ਹੋਈ ਆ, ਪੰਜਾਂ ਪਿਆਰਿਆਂ ਦੇ ਕੋਲ ਪੇਸ਼ ਹੋ ਜਾਓ। ਜਿੱਦਣ ਅੰਮ੍ਰਿਤ ਛਕਾਉਂਦੇ ਆ, ਉਦਣ ਜਾ ਕੇ ਸੱਚ ਬੋਲ ਕੇ ਦੱਸੋ ਉਹਨਾਂ ਨੂੰ ਵੀ ਸਾਡੇ ਕੋਲ ਆਹ ਬੇਅਦਬੀ ਹੋਈ ਆ ਤੇ ਸਾਡੇ ਕੋਲ ਆਹ ਕੁਰਹਿਤ ਹੋ ਗਈ ਆ, ਆਹ ਗੱਲਬਾਤ ਹੋ ਗਈ ਆ, ਤੇ ਸਾਨੂੰ ਸਜ਼ਾ ਲਾਓ ਤੇ ਸਾਨੂੰ ਫੇਰ ਗੁਰੂ ਵਾਲੇ ਬਣਾਓ। ਇਹ ਗੁਰੂ ਵਾਲੇ ਜੇ ਤੁਸੀਂ ਬਣੇ ਆ ਤੇ ਤੁਸੀਂ ਕੁਰਹਿਤ ਕਰਕੇ ਟੁੱਟ ਗਏ ਆ ਗੁਰੂ ਨਾਲੋਂ, ਕੁਰਹਿਤ ਕਰ ਲਈ ਆ ਤੇ ਟੁੱਟੇ ਆ, ਤੁਹਾਡਾ ਫੇਰ ਕਨੈਕਸ਼ਨ ਟੁੱਟ ਗਿਆ ਆ। ਜਿੰਨਾ ਚਿਰ ਤੱਕ ਆਪਣਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਕਨੈਕਸ਼ਨ ਨਹੀਂ ਨਾ ਹੈਗਾ, ਆਪਣਾ ਅਕਾਊਂਟ ਨਹੀਂ ਨਾ ਜਿੰਨਾ ਚਿਰ ਤੱਕ ਹੈਗਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ, ਅੰਮ੍ਰਿਤ ਨਹੀਂ ਆਪਾਂ ਛਕਿਆ, ਓਨਾ ਚਿਰ ਤੱਕ ਜਿੱਥੇ ਮਰਜ਼ੀ ਘੋੜੇ ਭਜਾ ਲਓ, ਭੱਜ ਲਓ, ਤੁਹਾਡੀ ਕਿਸੇ ਥਾਂ ਤੇ ਸੁਣੀ ਨਹੀਂ ਜਾਣੀ। ਇਹ ਨਹੀਂ ਗੱਲ ਬਣਨੀ, ਗੁੱਸਾ ਕਰੋ ਭਾਵੇਂ ਜੋ ਮਰਜ਼ੀ, ਇਹ ਨਹੀਂ ਬੀਬੀਓ ਗੱਲ ਬਣਨੀ ਕਿ ਤੁਸੀਂ ਭਰਵੱਟੇ ਵੀ ਮਨਾਓ ਤੇ ਤੁਸੀਂ ਧਾਗੇ ਵੀ ਗੱਲ੍ਹਾਂ ਤੇ ਥ੍ਰੈਡਿੰਗ ਕਰਵਾਓ ਤੇ ਤੁਸੀਂ ਆਪਣੇ ਕੰਨ 'ਚ ਬੂੰਦੇ ਵੀ ਪਾ ਲਓ ਤੇ ਤੁਸੀਂ ਆਪਣੇ ਮਾਂਗਰੇ 'ਚ ਸੰਧੂਰ ਵੀ ਭਰ ਲਓ ਤੇ ਤੁਸੀਂ ਗਿੱਟਿਆਂ ਨੂੰ ਧਾਗੇ ਵੀ ਪਾਈ ਫਿਰੋ ਤੇ ਗਲਾਂ 'ਚ ਤਵੀਤ ਵੀ ਪਾਈ ਫਿਰੋ, ਡੌਲਿਆਂ ਨੂੰ ਤਵੀਤ ਪਾਈ ਫਿਰੋ ਤੇ ਤੁਸੀਂ ਆਖੋਗੇ ਸਾਡਾ ਅੰਮ੍ਰਿਤ ਖਰੇ ਕਾਮਯਾਬ ਆ। ਜਦੋਂ ਤੁਸੀਂ, ਮੈਂ ਬਹੁਤੀ ਗੱਲ ਦੂਰ ਨਹੀਂ ਜਾਂਦਾ, ਆਹ ਇੱਕ ਕੇਸ ਆ ਨਾ, ਆਹ ਕੇਸ ਆ, ਮੰਨ ਲਓ ਕੇਸ ਆ, ਮੰਨ ਲਓ ਸਫੇਦ ਕੇਸ ਆ, ਚਿੱਟਾ ਹੀਰਾ, ਅਸੀਂ ਹੀਰੇ ਆਹਨੇ ਆਂ ਵੀ ਦਾੜ੍ਹੇ ਵਿੱਚ ਹੀਰੇ ਆ ਗਏ ਆ। ਇਹਨੂੰ ਤੁਸੀਂ ਇੱਕ ਕੇਸ ਨੂੰ ਮੰਨ ਲਓ ਮਹਿੰਦੀ ਲਾ ਕੇ ਕਾਲਾ ਕਰਤਾ ਨਾ, ਤਾਂ ਸਮਝ ਲਓ ਵੀ ਤੁਹਾਨੂੰ ਪੰਜਾਂ ਪਿਆਰਿਆਂ ਦੇ ਕੋਲ ਜਾ ਕੇ ਪੇਸ਼ ਹੋਣਾ ਪੈਣਾ। ਬਸ ਤੁਹਾਡੇ ਕੋਲ ਕੁਰਹਿਤ ਹੋ ਗਈ ਆ। ਇੱਕ ਕੇਸ ਨੂੰ ਤੁਸੀਂ ਮਹਿੰਦੀ ਲਾ ਕੇ ਕਾਲਾ ਕਰਤਾ ਹੈ।
ਜਿਹੜੇ ਸਾਡੀ ਪੋਸਟ ਨੂੰ ਪਿਆਰ ਕਰਨਗੇ ਨਾ, ਉਹ ਇਹਨੂੰ ਪੋਸਟ ਨੂੰ ਗਾਂਹ ਤੱਕ ਸ਼ੇਅਰ ਕਰਕੇ ਪਹੁੰਚਾਇਓ ਸੰਗਤ ਤੱਕ। ਜਿੰਨਾ ਵੀ ਤੁਹਾਡੇ ਕੋਲ ਧੱਕੀ ਗਈ ਪੋਸਟ ਧੱਕ ਦੇ, ਸ਼ੇਅਰ ਕਰ ਦਿਓ ਇਹਨੂੰ। ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਇੱਥੇ ਸ਼ਿਵ ਜੀ ਵਰਗੇ, ਬ੍ਰਹਮਾ ਵਰਗੇ, ਰਿਸ਼ੀ ਮੁਨੀ, ਦੇਵਤੇ, ਦੈਂਤ, ਯਕਸ਼ ਸਾਰੇ ਅੰਮ੍ਰਿਤ ਮੰਗਣ ਡੇ, ਮਹਾਰਾਜ ਕੋ ਖੋਜਣ ਡੇ ਵੀ ਮਹਾਰਾਜ ਅੰਮ੍ਰਿਤ ਸਾਨੂੰ ਦੇ ਦਿਓ। ਮਹਾਰਾਜ ਕਹਿੰਦੇ ਤੁਸੀਂ ਅਜੇ ਪਿੱਛੇ ਖੜੋ, ਪਿੱਛੇ ਖੜੋ, ਪਿੱਛੇ। ਅਸੀਂ ਆਪਣੇ ਗੁਰਸਿੱਖਾਂ ਨੂੰ ਅਜੇ ਅੰਮ੍ਰਿਤ ਛਕਾ ਰਹੇ ਹਾਂ, ਉਹਨਾਂ ਵਾਸਤੇ ਅਸੀਂ ਤਿਆਰ ਕੀਤਾ, ਅਜੇ ਤੁਹਾਨੂੰ ਛਕਾਵਾਂਗੇ ਬਾਅਦ ਚ। ਇੰਨਾ ਸੌਖਾ ਅੰਮ੍ਰਿਤ ਤੁਹਾਨੂੰ ਮਿਲਣ ਡਿਆ ਤੇ ਪਰ ਤੁਸੀਂ ਅੰਮ੍ਰਿਤ ਛਕ ਕੇ ਦੋ ਬੇੜੀਆਂ 'ਚ ਪੈਰ ਰੱਖਦੇ ਨਾ, ਫੇਰ ਨਹੀਂ ਤੁਸੀਂ ਕਾਮਯਾਬ। ਫੇਰ ਤੁਸੀਂ ਇਹ ਨਾ ਸਮਝੋ ਵੀ ਖਰੇ ਕਾਮਯਾਬ ਹੈ। ਗੱਲਾਂ ਤੁਹਾਨੂੰ ਮੈਂ ਦੱਸ ਦਿੱਤੀਆਂ ਵੀ ਜਿੰਨੇ ਆਹ ਕਿਰਤਾਂ ਕਰ ਲਈਆਂ ਨਾ, ਧਾਗੇ ਪਾਉਣੇ, ਤਵੀਤ ਧਾਗੇ ਲਵਾਉਣੇ, ਭਰਵੱਟੇ ਬਣਾਉਣੇ, ਬਿੰਦੀਆਂ ਲਾਉਣੀਆਂ, ਸੁਰਖੀਆਂ ਲਾਉਣੀਆਂ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਧੀ ਨਹੀਂ ਹੋ ਸਕਦੀ, ਦਸਵੇਂ ਪਾਤਸ਼ਾਹ ਦੀ ਧੀ ਨਹੀਂ ਬਣ ਸਕਦੀ, ਭਾਵੇਂ ਜਿੱਥੇ ਮਰਜ਼ੀ ਕੰਮ ਕਰ ਲੇ, ਜੋ ਮਰਜ਼ੀ ਗੱਲ ਕਰ ਲੇ।